ਇੱਕ ਵਾਰ ਫਿਰ ਤੋਂ ਕਿਲਾ ਰਾਏਪੁਰ ਦੇ ਵਿੱਚ ਕਿਸਾਨ ਮੇਲਾ ਲੱਗਿਆ। ਦੱਸਦੇ ਕਿ ਮੇਲਾ 3 ਰੋਜ਼ਾ ਲਗਾਇਆ ਗਿਆ ਹੈ। ਪਹਿਲੀ ਵਾਰ ਕਿਸਾਨ ਮੇਲਾ ਲੱਗਣ ਤੇ ਲੋਕਾਂ 'ਚ ਉਤਸ਼ਾਹ ਨਜ਼ਰ ਆਇਆ। ਵੱਡੀਆਂ ਵੱਡੀਆਂ ਕੰਪਨੀਆਂ ਸਮੇਤ ਪੀਏਯੂ ਮਾਹਰਾਂ ਵੱਲੋਂ ਵੀ ਇੱਥੇ ਸਟਾਲ ਲਗਾਏ ਗਏ ਨੇ। ਪੰਜਾਬ ਦੇ ਵਿੱਚ ਬੇਸ਼ੱਕ ਕਿਸਾਨ ਮੇਲਾ ਹਮੇਸ਼ਾ ਖਿੱਚ ਦਾ ਕੇਂਦਰ ਰਹਿੰਦਾ ਹੈ, ਪਰ ਕਿਲਾ ਰਾਏਪੁਰ ਦੇ ਪਿੰਡ ਦੇ ਵਿੱਚ ਲੱਗਾ ਕਿਸਾਨ ਮੇਲਾ ਕੁਝ ਵੱਖਰੀ ਹੀ ਮਿਸਾਲ ਕਾਇਮ ਕਰੇਗਾ ਲੱਗਦਾ ਹੈ। ਦੱਸਦੇ ਕਿ ਕਿਸਾਨਾਂ ਤੇ ਲੋਕਾਂ ਦੀ ਖਿੱਚ ਦਾ ਖਾਸ ਕੇਂਦਰ ਬਣ ਗਿਆ ਹੈ ਮੇਲਾ। ਇਸ ਮੇਲੇ ਦੇ ਵਿੱਚ ਵੱਡੀਆਂ ਕੰਪਨੀਆਂ ਤੋਂ ਇਲਾਵਾ ਮਾਹਰ ਡਾਕਟਰਾਂ ਨੇ ਵੀ ਸਟਾਲ ਲਗਾਏ ਹੋਏ ਨੇ। ਕਿਸਾਨਾਂ ਨੂੰ ਖੇਤੀ ਪ੍ਰਤੀ ਅਵੇਅਰ ਕੀਤਾ ਜਾ ਰਿਹਾ ਹੈ। ਦੱਸਣਾ ਇਹ ਵੀ ਜ਼ਰੂਰੀ ਹੈ ਕਿ ਨਵੀਂ ਟੈਕਨੋਲੋਜੀ ਮਸ਼ੀਨਾਂ ਬਾਰੇ ਕਿਸਾਨਾਂ ਨੂੰ ਜਾਗਰੂਕਤਾ ਕਰਨ ਦੇ ਲਈ ਮੇਲਾ ਲਗਾਇਆ ਗਿਆ ਹੈ।
ਕੀ ਨਾਮ ਹੈ ਜੀ ਤੁਹਾਡਾ?
ਕਰਮਜੀਤ ਸਿੰਘ ਜੀ।
ਕਰਮਜੀਤ ਜੀ, ਕਿਸਾਨ ਹੋ?
ਹਾਂਜੀ। ਹਾਂਜੀ, ਕਿਸਾਨ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੋਹਲੀ ਕਲਾਂ ਜੀ। ਹਾਂਜੀ।
ਇਹ ਮੇਲਾ ਅੱਜ ਕਿਲ੍ਹਾ ਰਾਏਪੁਰ ਦੇ ਵਿੱਚ ਲਗਾਇਆ ਗਿਆ, ਖਾਸ ਕਰ ਕਿਸਾਨਾਂ ਨੂੰ ਦੇਖਦੇ ਹੋਏ।
ਹਾਂਜੀ ਹਾਂਜੀ।
ਪਹਿਲੀ ਵਾਰ ਹੋਇਆ ਕਿ ਪਹਿਲਾਂ ਇਹ ਯੂਨੀਵਰਸਿਟੀਜ਼ ਦੇ ਵਿੱਚ ਲੱਗਦਾ ਅੱਜ ਕੱਲ੍ਹ ਪਿੰਡਾਂ ਦੇ ਵਿੱਚ।
ਹਾਂਜੀ, ਯੂਨੀਵਰਸਿਟੀ ਲੱਗਦਾ, ਹਾਂਜੀ ਹਾਂ। ਹਾਂਜੀ, ਬਹੁਤ ਵਧੀਆ ਹੋਇਆ ਜੀ। ਪਹਿਲਾਂ ਯੂਨੀਵਰਸਿਟੀ ਜਾਣਾ ਵੀ ਬਹੁਤ ਔਖਾ ਹੀ, ਦੂਰ ਸੀਗਾ ਜੀ, ਤੇ ਹੁਣ ਇੱਥੇ ਬਾਹਰ ਆ ਤੇ ਮੌਸਮ ਵੀ ਠੀਕ ਹੈ। ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਤੇ ਕੀ ਇਹਦੇ ਵਿੱਚ ਖਾਸ ਦੇਖਣ ਨੂੰ ਮਿਲਿਆ, ਜਿਵੇਂ ਆਮ ਤੌਰ ਤੇ ਮੇਲਿਆਂ 'ਚ ਜਾਂਦੇ?
ਖਾਸ ਤਾਂ ਜੀ ਦੇਖੋ ਮਸ਼ੀਨਰੀ ਵੀ ਬਾਰੇ ਠੀਕ ਆ, ਤੇ ਬਾਕੀ ਹਲੇ ਪਹੁੰਚੇ ਆ ਜੀ।
ਬੀਜਾਂ ਬਾਰੇ ਵੀ ਜਾਣਕਾਰੀ?
ਹਾਂਜੀ, ਬੀਜਾਂ ਬਾਰੇ ਜਾਣਕਾਰੀ, ਹਾਂਜੀ ਹਾਂ ਹਾਂ।
ਕੀ ਲੱਗਦਾ ਕਿ ਪਿੰਡਾਂ ਦੇ ਵਿੱਚ ਇਹ ਮੇਲੇ
ਲੱਗਣੇ ਚਾਹੀਦੇ, ਹਾਂਜੀ, ਲੱਗਣੇ ਚਾਹੀਦੇ ਨੇ, ਹਾਂਜੀ ਹਾਂ।
ਹੁਣ ਅੱਜ ਆਹ ਪਿੰਡ ਦੇ ਵਿੱਚ ਲੱਗਿਆ, ਕਿੰਨੀਆਂ ਕੁ ਆਈਟਮਾਂ ਜਿਹੜੀਆਂ ਦੇਖੀਆਂ ਨੇ, ਕਿੱਦਾਂ?
ਇਹ ਹਾਲੇ ਤਾਂ ਜੀ ਪਹੁੰਚੇ ਹੀ ਹਾਲੇ ਜੀ, ਜਾਣੀ ਹਾਂ ਐਂਟਰੀ ਕਰਿਆ ਜੀ।
ਕੀ ਨਾਮ ਹੈ ਤੁਹਾਡਾ?
ਸੁਖਜੀਤ ਸਿੰਘ ਜੀ।
ਕਿਹੜੇ ਪਿੰਡੋਂ ਆਏ ਹੋ?
ਗੁਰਮਾ ਤੋਂ ਆਇਆ ਜੀ।
ਅੱਜ ਕਿਹੜੇ ਪਿੰਡ,
ਕਿਹੜੀ ਜਗ੍ਹਾ ਤੇ ਮੇਲਾ ਲੱਗਿਆ?
ਕਿਲ੍ਹਾ ਰਾਏਪੁਰ ਦੇ ਵਿੱਚ ਮੇਲਾ ਲੱਗਿਆ ਜੀ।
ਕਿਵੇਂ ਦੇਖਦੇ ਹੋ ਮੇਲੇ ਨੂੰ? ਪਹਿਲਾਂ ਯੂਨੀਵਰਸਿਟੀਜ਼ ਦੇ ਵਿੱਚ ਮੇਲਾ ਲੱਗਦਾ ਸੀ, ਹੁਣ ਪਿੰਡਾਂ ਦੇ ਵਿੱਚ।
ਨਹੀਂ, ਪਿੰਡਾਂ ਦੇ ਵਿੱਚ ਬਹੁਤ ਵਧੀਆ ਜੀ, ਲਾਉਂਗੇ ਲੋਕ ਜਾਗਰੂਕ ਹੋਣਗੇ, ਲੋਕਾਂ ਨੂੰ ਉਨਾ ਹੀ ਵੱਧ ਪਤਾ ਲੱਗੂਗਾ। ਹਾਂਜੀ, ਲੋਕਾਂ ਦੀ ਜਾਣਕਾਰੀ ਵੱਧਦੀ ਹੈ ਵੀ ਕਿਹੜੀਆਂ ਚੀਜ਼ਾਂ ਆ ਰਹੀਆਂ ਨੇ ਨਵੀਆਂ, ਕਿੰਨੀ ਮਸ਼ੀਨਰੀ ਆ ਰਹੀ ਹੈ। ਬਾਕੀ ਬੀਜਾਂ ਬਾਰੇ ਵੀ ਪਤਾ ਲੱਗਦਾ ਵਾ ਸਾਨੂੰ, ਨਵੀਆਂ ਪਨੀਰੀਆਂ ਆ ਰਹੀਆਂ ਨੇ, ਹਾਈਬ੍ਰਿਡ ਪਨੀਰੀਆਂ ਆ ਰਹੀਆਂ ਨੇ, ਉਹਨਾਂ ਦਾ ਪਤਾ ਲੱਗ ਰਿਹਾ।
ਮੇਰਾ ਨਾਮ ਹੈਗਾ ਜੀ ਅਬਦੁਲ ਜੀ।
ਕਿਹੜੀ ਜਗ੍ਹਾ?
ਅਸੀਂ ਆਏ ਮਲੇਰਕੋਟਲੇ ਤੋਂ ਵੀ ਜੀ।
ਕਿਹੜੀ ਜਗ੍ਹਾ?
ਅਸੀਂ ਕਿਲ੍ਹਾ ਰਾਏਪੁਰ ਕਿਸਾਨ ਮੇਲੇ ਤੇ ਆ ਕੇ ਸਾਨੂੰ।
ਪਹਿਲੀ ਵਾਰੀ ਲੱਗਿਆ ਕਿਸਾਨ?
ਇਹ ਪਹਿਲੀ ਵਾਰ ਲੱਗਿਆ। ਪਹਿਲਾਂ ਹੁੰਦੀ ਰਹਿੰਦੀ ਸੀ ਇੱਥੇ ਖੇਡਾਂ ਵਗੈਰਾ, ਇਸ ਵਾਰੀ ਪਹਿਲੀ ਵਾਰ ਕਿਸਾਨ ਮੇਲਾ ਲੱਗਾ।
ਤੇ ਕਿਵੇਂ ਦੇਖਦੇ ਹੋ ਇੱਥੇ ਵੱਖ ਵੱਖ ਤਰ੍ਹਾਂ ਦੀ ਮਸ਼ੀਨਰੀ, ਖੇਤੀ ਦੇ ਨਾਲ ਜਾਣਕਾਰੀ ਜਿਹੜੀ ਦਿੱਤੀ ਜਾ ਰਹੀ ਹੈ?
ਸਾਰਾ ਕੁਝ ਵਧੀਆ। ਇਸ ਵਾਰੀ ਇਹਨਾਂ ਨੇ ਨਵੇਂ ਜਿਹੜੇ ਨੇ ਉਹ ਕਿਸਾਨ ਖੇਤਾਂ ਲਈ ਜੋ ਵੀ ਸੰਦ ਨੇ ਇਹਨਾਂ ਦੇ, ਜੋ ਵੀ ਮਸ਼ੀਨਾਂ ਨੇ, ਉਹ ਸਾਰੀਆਂ ਵਧੀਆ ਨੇ। ਬਾਕੀ ਹਰ ਬੀਜ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਹੋਰ ਵੀ ਕਾਫੀ ਜਿਹੜੇ ਕਿਸਾਨ ਖੇਤੀ ਨਾਲ ਜੁੜੇ ਧੰਦੇ ਨੇ, ਉਹ ਸਾਰੇ ਇੱਥੇ ਮਤਲਬ ਜਾਣਕਾਰੀ ਮਿਲ ਰਹੀ ਹੈ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਇਹ ਮੇਲਾ ਲਗਾਇਆ ਗਿਆ ਜੀ?
ਇਹ ਕਿਲ੍ਹਾ ਰਾਏਪੁਰ ਦਾਣਾ ਮੰਡੀ ਦੇ ਨਾਲ ਹੀ ਮੇਲਾ ਲੱਗਿਆ ਹੋਇਆ ਤੇ ਖੇਡਾਂ ਵਾਲੇ ਗਰਾਊਂਡ ਦੇ ਵਿੱਚ, ਜਿੱਥੇ ਪਹਿਲਾਂ ਖੇਡਾਂ ਹੁੰਦੀਆਂ ਹੁੰਦੀਆਂ ਸੀ, ਉੱਥੇ ਮੇਲਾ ਇਹ ਆਪਣੇ ਲੱਗਿਆ ਹੋਇਆ। ਇੱਥੇ ਆ ਜਿੰਨੀਆਂ ਵੀ ਹੈਗੀਆਂ ਨੇ ਕੰਪਨੀਆਂ ਨੇ, ਰੂਟਾਵੇਟਰ ਵਾਲੀਆਂ, ਟਰੈਕਟਰ ਵਾਲੀਆਂ ਆਈਆਂ ਹੋਈਆਂ ਨੇ ਤੇ ਬੀਆਂ ਵਾਲੀਆਂ ਕੰਪਨੀਆਂ ਵੀ ਨੇ। ਇਹਨਾਂ ਦਾ ਵਧੀਆ ਉਪਰਾਲਾ ਕਰਿਆ ਜਿਹੜਾ ਇੱਥੇ ਆਪਣੇ ਮੇਲਾ ਲਵਾਇਆ ਵਾ। ਇਹ ਪਿੰਡ ਜਿਵੇਂ ਯੂਨੀਵਰਸਿਟੀ ਜਾਂਦੇ ਆ, ਉੱਥੇ ਬਹੁਤ ਦਿੱਕਤਦਾਰੀ ਹੁੰਦੀ ਆ ਜਾਣ ਦੀ ਆ। ਇੱਥੇ ਖੁੱਲੇ ਏਰੀਏ 'ਚ ਆ, ਵਧੀਆ ਜਗ੍ਹਾ। ਇਸ ਤਰ੍ਹਾਂ ਦੇ ਮੇਲੇ ਪੂਰੇ ਪੰਜਾਬ ਦੇ ਵਿੱਚ ਲੱਗਣੇ ਚਾਹੀਦੇ ਆ।
ਅੱਜ ਜਿਵੇਂ ਕਿਲ੍ਹਾ ਰਾਏਪੁਰ ਦੇ ਵਿੱਚ ਮੇਲਾ ਲਗਾਇਆ ਗਿਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਇੱਥੇ ਕਿਸਾਨਾਂ ਦੇ ਲਈ ਅਵੇਲੇਬਲ ਆ ਕਿਸਾਨ ਮੇਲੇ ਦੇ ਵਿੱਚ?
ਇੱਥੇ ਬੀਜ ਹੈਗੇ ਆ, ਰੂਟਾਵੇਟਰ ਹੈਗੇ ਆ, ਟਰੈਕਟਰ ਨੇ, ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿੰਨੀ ਜਾਣਕਾਰੀ ਆ ਉਹ ਇੱਥੇ ਸਾਰੀ ਉਪਲਬਧ ਆ। ਬਹੁਤ ਵਧੀਆ ਗੱਲ ਆ।
ਸਾਰੀ ਸਾਂਝੀ ਕੀਤੀ ਜਾ ਰਹੀ?
ਹਾਂਜੀ।
ਸਾਰੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ?
ਹਾਂ, ਸਾਰੀ ਜਾਣਕਾਰੀ ਸਾਂਝੀ ਕਰੀ ਜਾ ਰਹੀ ਆ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।